ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਅੱਜ ਮੈਂ ਪਹੁੰਚਿਆ ਜੀ ਪਿੰਡ ਛੱਤਿਆਣਾ, ਜੋ ਕਿ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਹੈ ਜੀ ਛੱਤਿਆਣਾ। ਔਰ ਇਸ ਪਿੰਡ ਨੂੰ ਛੋਹ ਪ੍ਰਾਪਤ ਆ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਿੱਖਾਂ ਦੇ 10ਵੇਂ ਪਾਤਸ਼ਾਹ ਸਰਬੰਸਦਾਨੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਤੇ ਦਰਬਾਰ ਸਾਹਿਬ ਦਾ ਨਾਂ ਜੀ ਗੁਰਦੁਆਰਾ ਗੁਪਤਸਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਤੋਂ ਜੰਗ ਜਿੱਤ ਕੇ ਪਹੁੰਚੇ ਸੀ ਸ੍ਰੀ ਮੁਕਤਸਰ ਸਾਹਿਬ ਤੋਂ। ਜਦੋਂ ਜੰਗ ਸਮਾਪਤ ਹੋਈ ਤਾਂ ਇੱਥੇ ਪਹੁੰਚੇ ਸੀ ਗੁਰੂ ਸਾਹਿਬ, ਜਿੱਥੇ ਉਹਨਾਂ ਨੂੰ ਰੋਕ ਕੇ, ਤਾਂ ਜਿੱਥੇ ਗੁਰੂ ਸਾਹਿਬ ਜੀ ਦਾ ਘੋੜਾ ਰੋਕ ਕੇ ਕਹਿੰਦੇ ਕਿ ਇੱਥੇ ਬਰਾੜਾਂ ਨੇ ਉਹਨਾਂ ਤੋਂ ਤਨਖਾਹਾਂ ਮੰਗੀਆਂ ਸੀ। ਬਾਕੀ ਇੱਥੇ ਬੋਰਡ ਲੱਗਾ ਹੋਇਆ, ਮੈਂ ਉਧਰ ਬੋਰਡ ਵੱਲ ਵੀ ਜਾਵਾਂਗਾ ਤੇ ਉਧਰ ਵੀ ਤੁਹਾਨੂੰ ਮੈਂ, ਠੀਕ ਹੈ ਜੀ, ਇਤਿਹਾਸ ਬਾਕੀ ਦਾ ਪੜ੍ਹ ਕੇ ਸੁਣਾਵਾਂਗਾ। ਤੇ ਜਦੋਂ ਤਨਖਾਹਾਂ ਮੰਗੀਆਂ ਸੀ ਤਾਂ ਫਿਰ ਗੁਰੂ ਸਾਹਿਬ ਨੇ ਇੱਥੇ ਉਹਨਾਂ ਨੂੰ, ਬਰਾੜਾਂ ਨੂੰ ਤਨਖਾਹਾਂ ਦਿੱਤੀਆਂ। ਤੇ ਭਾਈ ਦਾਨ ਸਿੰਘ ਜੀ, ਜਿਹੜੇ ਕਿ ਇੱਥੇ ਬਠਿੰਡੇ ਦੇ ਨੇੜੇ ਆ, ਉਹਨਾਂ ਦਾ ਗੁਰਦੁਆਰਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਉਹਨਾਂ ਨੂੰ ਵੀ ਇੱਥੇ ਜਿਹੜਾ ਉਹਨਾਂ ਨੂੰ ਵਰਦਾਨ ਬਖਸ਼ਿਆ ਸੀ। ਤੇ ਇੱਧਰ ਜੀ ਵਣ ਦਾ ਦਰਖਤ ਆ ਤੇ ਜਿਹਦੇ ਨਾਲ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਆਹ ਲਿਖ ਕੇ ਲਾਇਆ ਹੋਇਆ, ਜਿਸ ਵਣ ਦੇ ਦਰਖਤ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੇ ਆਪਾਂ ਉੱਧਰ ਚੱਲਦੇ ਹਾਂ, ਵਣ ਦੇ ਦਰਖਤ ਦੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਤੇ ਸੰਗਤਾਂ ਨੂੰ ਬੇਨਤੀ ਆ ਕਿ ਵੀਡੀਓ ਵੱਧ ਤੋਂ ਵੱਧ ਵੀਰ ਬਣ ਕੇ, ਹਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ, ਹਨਾ, ਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਆਪਾਂ ਵੀਡੀਓ ਬਣਾਉਂਦੇ ਆ ਤੇ ਇਦਾਂ ਦੀਆਂ ਵੀਡੀਓ ਆਪਾਂ ਹੋਰ ਬਣਾਇਆ ਕਰਾਂਗੇ। ਤੇ ਆਹ ਉਹ ਵਣ ਆ ਜੀ, ਕਰੋ ਦਰਸ਼ਨ, ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਹੋਇਆ ਸੀਗਾ ਜੀ। ਸੋ ਦੁਬਾਰਾ ਫੇਰ ਬੇਨਤੀ ਕਰਦਾ ਕਿ ਵੀਰ ਬਣ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ, ਹਨਾ। ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਵੀਡੀਓ ਬਣਦੀਆਂ ਤੇ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਮੈਂ, ਹਨਾ, ਜਗ੍ਹਾ ਜਗ੍ਹਾ ਜਾਂਦਾ, ਜਿੱਥੇ ਵੀ ਇਤਿਹਾਸਕ ਜਗ੍ਹਾ ਹੁੰਦੀਆਂ ਜਾਂ ਕੋਈ ਵਧੀਆ ਵਧੀਆ ਵੀਡੀਓ ਹੀ ਪਾਉਂਦਾ। ਮੈਂ ਕਦੇ ਕੋਈ ਮਾੜੀ ਵੀਡੀਓ ਨਹੀਂ ਪਾਈ, ਹਨਾ। ਦਰਬਾਰ ਸਾਹਿਬ ਦੀ ਵੀਡੀਓ ਪਾਉਣਾ ਤੇ ਬਸ ਇਸ ਤਰ੍ਹਾਂ ਦੀਆਂ ਧਾਰਮਿਕ ਵੀਡੀਓ ਹੀ ਪਾਉਣਾ। ਤੇ ਵੀਰ ਬਣ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ, ਤਾਂ ਜੋ ਮੈਨੂੰ ਤੁਸੀਂ ਪਿਆਰ ਬਖਸ਼ੋ, ਹਨਾ, ਤੇ ਮੇਰਾ ਵੀ ਮਾਣ ਵਧੇ ਤੇ ਮੈਂ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਪਾਵਾਂ ਤੇ ਜਗ੍ਹਾ ਜਗ੍ਹਾ ਜਾਵਾਂ ਜਿੱਥੇ ਜਿੱਥੇ ਇਸ ਤਰ੍ਹਾਂ ਦੇ ਇਤਿਹਾਸ, ਹਨਾ ਜੀ, ਬਣੇ ਹੋਏ ਨੇ। ਸੋ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਣਾ। ਤੇ ਫਿਰ ਉਸ ਤੋਂ ਬਾਅਦ ਪਰਲੇ ਪਾਸੇ ਬੋਰਡ ਲੱਗਿਆ ਹੋਇਆ, ਆਪਾਂ ਉੱਥੋਂ ਥੋੜ੍ਹਾ ਜਿਹਾ ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾਵਾਂਗੇ। ਕੁਝ ਤਾਂ ਮੈਂ ਇਸ ਤੋਂ ਪਹਿਲਾਂ ਦੱਸ ਚੁੱਕਿਆ ਤੇ ਕੁਝ ਆਪਾਂ ਅੰਦਰੋਂ ਪੜ੍ਹਾਂਗੇ ਇਤਿਹਾਸ। ਵਾਹਿਗੁਰੂ। ਸੋ ਦਰਬਾਰ ਸਾਹਿਬ ਬਹੁਤ ਹੀ ਵਧੀਆ ਬਣਿਆ ਹੋਇਆ ਜੀ, ਬਹੁਤ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ ਇੱਥੇ। ਤੇ ਸੋ ਇੱਧਰ ਆਪਣੇ ਬਾਬਾ ਜੀ ਬੈਠੇ ਹੋਏ ਨੇ ਪ੍ਰਸ਼ਾਦ ਵਾਲੇ, ਇਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਧਰ ਬਾਬਾ ਜੀ ਪ੍ਰਸ਼ਾਦ ਤੇ ਬੈਠੇ ਹੋਏ ਨੇ, ਇਹਨਾਂ ਦੀ ਡਿਊਟੀ ਲੱਗੀ ਹੋਈ ਵੀਰਾਂ ਦੀ। ਸੋ ਆਪਾਂ ਚੱਲਦੇ ਹਾਂ ਉੱਧਰ ਬੋਰਡ ਦੇ ਵੱਲ। ਇੱਧਰ ਬੋਰਡ ਲੱਗਿਆ ਹੋਇਆ, ਉੱਥੋਂ ਤੁਹਾਨੂੰ ਜਿਹੜਾ ਇਤਿਹਾਸ ਇੱਥੋਂ ਦਾ ਦਰਬਾਰ ਸਾਹਿਬ ਦਾ, ਉਹ ਆਪਾਂ ਪੜ੍ਹ ਕੇ ਸੁਣਾਵਾਂਗੇ। ਤੇ ਆਪਾਂ ਇੱਧਰ ਬੋਰਡ ਦੇ ਵੱਲ ਆ ਗਏ ਹਾਂ। ਤੇ ਇੱਥੋਂ ਦਾ ਇਤਿਹਾਸ ਮੈਂ ਕੁਛ ਤਾਂ ਬੋਲ ਕੇ ਦੱਸਤਾ ਕਿ ਬਰਾੜਾਂ ਨੇ ਇੱਥੋਂ ਗੁਰੂ ਸਾਹਿਬ ਤੋਂ ਤਨਖਾਹਾਂ ਮੰਗੀਆਂ ਸੀ, ਇੱਥੇ ਆ ਕੇ ਗੁਰੂ ਸਾਹਿਬ ਦੇ ਘੋੜੇ ਦੀ ਲਗਾਮ ਫੜ ਲਈ ਸੀ। ਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਤੁਹਾਡੀਆਂ ਤਨਖਾਹਾਂ ਡੱਲੇ ਦੇ ਰਾਜ ਵਿੱਚ ਤਲਵੰਡੀ ਸਾਬੋ ਕੋਈ ਜਾ ਕੇ ਦੇਵਾਂਗੇ, ਪਰ ਬਰਾੜ ਕੌਮ ਨੇ ਜਿੱਦ ਨਹੀਂ ਛੱਡੀ। ਠੀਕ ਹੈ ਜੀ, ਉਹਨਾਂ ਨੇ ਘੋੜੇ ਦੀ ਲਗਾਮ ਉੱਦਾਂ ਹੀ ਫੜੀ ਰੱਖੀ ਤੇ ਫਿਰ ਗੁਰੂ ਸਾਹਿਬ ਨੇ ਇੱਥੋਂ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਤੇ ਇਸ ਦਰਬਾਰ ਸਾਹਿਬ ਦਾ ਗੁਰੂ ਘਰ ਦਾ ਨਾਂ ਗੁਪਤਸਰ ਰੱਖਿਆ। ਤੇ ਉਹ ਵੀ ਮੈਂ ਤੁਹਾਨੂੰ ਦੱਸਤਾ ਸੀ ਕਿ ਇੱਥੇ ਭਾਈ ਦਾਨ ਸਿੰਘ ਜੀ ਨੂੰ ਉਹਨਾਂ ਨੇ, ਹੈ ਨਾ ਜੀ, ਭਾਈ ਦਾਨ ਸਿੰਘ ਨੂੰ ਸਿੱਖੀ ਬਖਸ਼ ਦਿੱਤੀ। ਵਾਧੂ ਮਾਇਆ ਧਰਤੀ ਤੇ ਦੱਬ ਕੇ ਗੁਰੂ ਸਾਹਿਬ ਇਸ ਸਥਾਨ ਦਾ ਨਾਂ ਮੁਖਾਰਥਿੰਦ ਵਿੱਚੋਂ ਗੁਪਤਸਰ ਸਾਹਿਬ ਰੱਖਿਆ। ਤੇ ਕੌਤਕ ਦੇਖ ਕੇ ਸਾਜਿਦ ਇਬਰਾਹਿਮ ਪੀਰ, ਵਹਿਮੀ ਪੀਰ ਪ੍ਰਭਾਵਿਤ ਹੋਇਆ ਤੇ ਗੁਰੂ ਜੀ ਤੋਂ ਅੰਮ੍ਰਿਤ ਦੀ ਦਾਤ ਲਈ ਬੇਨਤੀ ਕੀਤੀ ਤੇ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ ਸੀਗਾ ਜੀ ਵਹਿਮੀ ਪੀਰ। ਤੇ ਆਪਾਂ ਉਹਨਾਂ ਦੀ ਜਗ੍ਹਾ ਤੇ ਵੀ ਚੱਲਦੇ ਹਾਂ, ਉਹਨਾਂ ਦੀ ਜਗ੍ਹਾ ਵੀ ਇੱਥੇ ਹੀ ਬਣੀ ਹੋਈ ਆ ਵਹਿਮੀ ਪੀਰ ਦੀ। ਉਹਨਾਂ ਦੀ ਜਗ੍ਹਾ ਵੱਲ ਵੀ ਆਪਾਂ ਚੱਲਾਂਗੇ ਤੇ ਉਹਨਾਂ ਦੀ ਜਗ੍ਹਾ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਇੱਧਰ ਸੰਗਤ ਆਈ ਹੈ ਜੀ ਸ਼੍ਰੀ ਮੁਕਤਸਰ ਸਾਹਿਬ ਤੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ। ਤੇ ਇੱਥੇ ਲੰਗਰ ਹਾਲ ਵੀ ਬਣਿਆ ਹੋਇਆ ਜੀ, ਬਹੁਤ ਵਧੀਆ ਪ੍ਰਬੰਧ ਹੈ ਇੱਥੇ ਦਰਬਾਰ ਸਾਹਿਬ ਦੇ ਵਿੱਚ। ਤੇ ਇੱਧਰ ਲੰਗਰ ਹਾਲ ਵੀ ਬਣਿਆ ਹੋਇਆ ਆਹ, ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ ਜੀ ਇੱਧਰ। ਤੇ ਬਾਕੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਵੀਰ ਬਣ ਕੇ, ਹਨਾ ਜੀ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਬਣਾਵਾਂ ਮੈਂ ਤੇ ਤੁਹਾਡੇ ਤੱਕ ਪਹੁੰਚਦੀਆਂ ਕਰਾਂ। ਤੇ ਆਪਾਂ ਹੁਣ ਵਹਿਮੀ ਪੀਰ ਦੀ ਜਗ੍ਹਾ ਤੇ ਚੱਲਦੇ ਹਾਂ ਤੇ ਤਦ ਤੱਕ ਦੇ ਲਈ ਦਿਓ ਆਗਿਆ, ਫਿਰ ਅਗਲੀ ਵੀਡੀਓ ਆਪਾਂ ਉੱਥੇ ਜਾ ਕੇ ਸਟਾਰਟ ਕਰਦੇ ਹਾਂ ਜੀ। ਧੰਨਵਾਦ ਜੀ। ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਬੋਲਿਆ ਸੀ ਕਿ ਮੈਂ ਵਹਿਮੀ ਪੀਰ ਦੀ ਜਗ੍ਹਾ ਤੇ ਵੀ ਜਾਵਾਂਗਾ, ਤੁਹਾਨੂੰ ਦਰਸ਼ਨ ਕਰਵਾਵਾਂਗਾ ਵਹਿਮੀ ਪੀਰ ਜੀ ਉਹਨਾਂ ਦੀ ਜਗ੍ਹਾ ਦੇ, ਜੋ ਕਿ ਪਿੰਡ ਛੱਤਿਆਣਾ ਦੇ ਵਿੱਚ ਬਣੀ ਹੋਈ ਆ। ਤੇ ਜਿਨ੍ਹਾਂ ਨੇ ਆਪਣੇ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਤੋਂ ਅੰਮ੍ਰਿਤ ਦੀ ਪ੍ਰਾਪਤੀ ਲਈ ਸੀ ਤੇ ਅੰਮ੍ਰਿਤ ਛਕ ਲਿਆ ਸੀ ਇਹਨਾਂ ਨੇ ਪੀਰਾਂ ਨੇ। ਤੇ ਆਹ ਉਹਨਾਂ ਦੀ ਜਗ੍ਹਾ ਜੀ, ਤੇ ਬਹੁਤ ਵਧੀਆ ਜਗ੍ਹਾ ਬਣੀ ਹੋਈ ਆ ਤੇ ਇੱਥੇ ਵੀ ਸਾਰਿਆਂ ਦੀਆਂ ਸੁੱਖਣਾਂ ਪੂਰੀਆਂ ਹੁੰਦੀਆਂ।
ਹਾਂ, ਠੀਕ।
ਤੁਸੀਂ ਹਾਂਜੀ ਦਰਸ਼ਨ ਕਰ ਸਕਦੇ ਹੋ। ਤੇ ਆਹ ਲੂਣ ਦੀਆਂ ਥੈਲੀਆਂ ਪਈਆਂ ਇੱਥੇ ਚੜ੍ਹਦੀਆਂ ਕਹਿੰਦੇ। ਤੇ ਇੱਧਰ ਪੀਰਾਂ ਦਾ ਝੰਡਾ ਵੀ ਲੱਗਿਆ ਹੋਇਆ ਜੀ। ਤੇ ਟਿੱਬੇ ਤੇ ਜਗ੍ਹਾ ਬਣੀ ਹੋਈ ਹੈ ਇਹ। ਤੇ ਇਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਲਈ ਸੀ ਤੇ ਸਿੱਖ ਸਜ ਗਏ ਸੀ।
ਸੋ ਹਾਂਜੀ, ਆਪਾਂ ਤੁਹਾਨੂੰ ਦਰਬਾਰ ਦੇ ਅੰਦਰੋਂ ਦਰਸ਼ਨ ਕਰਵਾ ਰਹੇ ਹਾਂ ਪੀਰਾਂ ਦੀ ਜਗ੍ਹਾ ਦੇ। ਪੀਰਾਂ ਦੀ ਜਗ੍ਹਾ ਬਣੀ ਹੋਈ ਹੈ ਜੀ। ਤੇ ਵੀਡੀਓ ਵੀਰ ਬਣ ਕੇ ਵੱਧ ਤੋਂ ਵੱਧ ਲਾਈਕ ਹਨਾ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਤਾਂ ਜੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਵੀ ਮੇਰਾ ਵੀ ਹੌਸਲਾ ਪਵੇ ਤੇ ਮੈਂ ਅੱਗੇ ਤੋਂ ਹੋਰ ਵੀਡੀਓ ਬਣਾਵਾਂ ਇਸ ਤਰ੍ਹਾਂ ਦੀਆਂ। ਤੇ ਹੁਣ ਆਗਿਆ ਚਾਹੂੰਗਾ, ਠੀਕ ਹੈ ਜੀ। ਤੇ ਇੱਧਰ ਸਾਡੇ ਸ੍ਰੀ ਮੁਕਤਸਰ ਸਾਹਿਬ ਤੋਂ ਸੰਗਤ ਪਹੁੰਚੀ ਹੈ ਜੀ। ਤੇ ਸਾਡੇ ਰਾਜਵੀਰ ਸਿੰਘ ਜੀ ਪ੍ਰਧਾਨ, ਵਾਈਸ ਪ੍ਰਧਾਨ ਕਾਂਗਰਸ ਰਾਜਵੀਰ ਸਿੰਘ ਜੀ ਸਾਡੇ ਵੀਰ।
ਜੈ ਬਾਬਾ ਦੀ।
ਤੇ ਇੱਧਰ ਸਾਡੇ ਵੀਰ ਡਿੰਪਲ ਜੀ।
5 बजे तक आ जाएंगे।
ਸ੍ਰੀ ਮੁਕਤਸਰ ਸਾਹਿਬ ਤੋਂ ਪਹੁੰਚੀ ਹੋਈ ਹੈ ਸੰਗਤ ਇਹ।
बाइक पेट्रोल है खत्म, बाइक में पेट्रोल है खत्म हो गया, वही डलवा रहे हैं।
ਤਦ ਤੱਕ ਲਈ ਦਿਓ ਆਗਿਆ, ਨਵੀਂ ਕੋਈ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ।